ਦੋਸਤੋ, ਖਬਰ ਚੰਡੀਗੜ੍ਹ ਤੋਂ ਹੈ, ਜਿੱਥੇ ਚੰਡੀਗੜ੍ਹ ਦੇ 26 ਸੈਕਟਰ ਦੇ ਵਿੱਚ ਕਾਮਨ ਸਰਵਿਸ ਸੈਂਟਰ ਦੀ 16ਵੀਂ ਐਨੀਵਰਸਰੀ ਦੇ ਮੌਕੇ ਤੇ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਰੌੜੀ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਦੌਰਾਨ ਉਹਨਾਂ ਵੱਲੋਂ ਸਾਰੇ ਪੰਜਾਬ ਦੇ ਵਲੰਟੀਅਰਾਂ ਨੂੰ ਸੰਬੋਧਨ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਮੁੱਖ ਮਹਿਮਾਨ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ, ਜਿਸ ਤੋਂ ਬਾਅਦ ਵੱਖ-ਵੱਖ ਨਿੱਜੀ ਬੈਂਕਾਂ ਦੇ ਜਿਹੜੇ ਅਹੁਦੇਦਾਰ ਉੱਥੇ ਪਹੁੰਚੇ ਸੀ, ਉਹਨਾਂ ਵੱਲੋਂ ਵੀ ਮੰਤਰੀ ਨੂੰ ਸਨਮਾਨਿਤ ਕੀਤਾ ਗਿਆ। ਹਾਲਾਂਕਿ ਇਹ ਦੱਸ ਦਈਏ ਕਿ ਪ੍ਰੋਗਰਾਮ ਬਹੁਤ ਹੀ ਵੱਡਾ ਰਿਹਾ ਔਰ ਪੂਰੇ ਪੰਜਾਬ ਭਰ ਦੇ ਵਿੱਚੋਂ ਕਾਮਨ ਸਰਵਿਸ ਸੈਂਟਰ ਚਲਾਉਣ ਵਾਲੇ ਜਿਹੜੇ ਲੋਕ ਸੀ, ਉਹ ਉੱਥੇ ਪਹੁੰਚੇ। ਇਸ ਦੌਰਾਨ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੱਲੋਂ ਜੋਤੀ ਪ੍ਰਜਵਲਿਤ ਕਰਕੇ ਪ੍ਰੋਗਰਾਮ ਦਾ ਆਗਾਜ਼ ਕੀਤਾ ਗਿਆ ਅਤੇ ਇਹ ਦੱਸ ਦਈਏ ਕਿ ਪ੍ਰੋਗਰਾਮ ਦੇ ਵਿੱਚ ਪੂਰੇ ਪੰਜਾਬ ਭਰ ਦੇ ਕਾਮਨ ਸਰਵਿਸ ਸੈਂਟਰਾਂ ਤੋਂ ਲੋਕ ਆਏ ਹੋਏ ਸਨ, ਜਿਨ੍ਹਾਂ ਵੱਲੋਂ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਜਿਵੇਂ ਇੰਸ਼ੋਰੈਂਸ ਸੈਕਟਰ, ਲੋਨ ਹੋ ਗਿਆ ਜਾਂ ਫਿਰ ਆਯੁਸ਼ਮਾਨ ਕਾਰਡ, ਆਧਾਰ ਕਾਰਡ, ਪੈਨ ਕਾਰਡ, ਇਹ ਸਾਰੀਆਂ ਸਹੂਲਤਾਂ ਸੰਬੰਧੀ ਵਿਸਥਾਰ ਜਾਣਕਾਰੀ ਦਿੱਤੀ।
दीपज्योतिर्नमोऽस्तु ते। शुभं कुरु त्वं कल्याणम्, आरोग्यं धनसम्पदा।
ਇਹਨੂੰ ਸਰ ਮੈਂ ਦੋ ਤਿੰਨ ਵਾਰ ਪੜ੍ਹਿਆ, ਇਹਨੂੰ ਸਮਝਿਆ, ਫਿਰ ਸਰ ਇਹਨੂੰ ਕੋਰਿਲੇਟ ਕੀਤਾ ਕਿ ਜਿਹੜੇ ਸਾਡੇ ਵੀਐਲਈ ਹੈ ਸਰ, ਜਿਵੇਂ ਤੁਸੀਂ ਸਰ ਜ਼ਮੀਨੀ ਪੱਧਰ ਤੋਂ ਉੱਠੇ ਹੋਏ ਲੀਡਰ ਹੋ, ਤੁਹਾਨੂੰ ਦੇਖ ਕੇ ਸਰ ਬਹੁਤ ਜ਼ਿਆਦਾ ਮੋਟੀਵੇਸ਼ਨ ਮੈਂ ਖੁਦ ਮਹਿਸੂਸ ਕਰ ਰਿਹਾ ਸੀਗਾ ਕਿ ਜਦੋਂ ਮੈਂ ਤਿਆਰੀ ਕਰ ਰਿਹਾ ਸੀਗਾ ਕਿ ਸਰ ਦੀ ਖਿਦਮਤ 'ਚ ਜਾਂ ਮੈਂ ਕਿਹੜੇ welcome words use ਕਰਾਂਗਾ। ਤਾਂ ਸਰ ਮੈਂ ਓਨੈਸਟਲੀ ਤੁਹਾਨੂੰ ਦੱਸਦਾ ਕਿ ਸਰ ਜਿਹੜੇ ਇਹ ਵਾਲੇ ਸ਼ਬਦ ਸੀਗੇ ਤੁਹਾਡੇ, ਇਹ ਸਰ ਸਾਡੇ ਵੀਐਲਈਸ ਲਈ ਵੀ ਬਹੁਤ ਮੋਟੀਵੇਸ਼ਨਲ ਹੈ ਕਿ ਆਰਾਮ ਦੇ ਨਾਲ, ਇਹਦਾ ਮਤਲਬ ਕੀ ਹੈ ਕਿ ਤੁਸੀਂ ਆਪਣੀ ਚਾਲ ਦੇ ਨਾਲ ਵਹਿੰਦੇ ਰਹਿਣਾ। ਸੋ ਕਾਮਯਾਬੀ ਜਿਹੜੀ ਸਾਨੂੰ
ਦੇਖਦੇ ਹੋ ਵੀ ਸੈਸ਼ਨ ਦੇ ਵਿੱਚ ਕਿੰਨਾ ਸੀਐਮ ਸਾਹਿਬ ਅਵੇਲੇਬਲ ਹੈ, ਅਦਰ ਮਿਨਿਸਟਰਸ ਅਵੇਲੇਬਲ ਹੈ, ਬਟ ਸਰ ਨੇ ਸੈਸ਼ਨ ਦੇ ਵਿੱਚ ਹੁੰਦਿਆਂ, ਮੈਂ ਸਰ ਕੋਲ ਜਾਣਾ ਸੀਗਾ ਤੇ ਸਰ ਨੇ ਸੈਸ਼ਨ ਦੇ ਵਿੱਚ ਬੈਠੇ ਬੈਠੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਵੀ ਮੇਰੇ ਆਫਿਸ 'ਚ ਆ ਕੇ ਬੈਠੋ ਤੁਸੀਂ। ਸੋ ਮੈਂ ਸਰ ਇਸ ਗੱਲ ਦਾ ਔਰ ਇਸ ਤੋਂ ਇਲਾਵਾ ਵੀ ਬਹੁਤ ਤੁਹਾਡਾ ਧੰਨਵਾਦੀ ਹਾਂ। ਔਰ ਸਰ ਨੂੰ ਕਿਤੇ ਵੀ ਸਪੋਰਟ ਅਸੀਂ ਮੰਗੀ ਕਿਸੇ ਤਰ੍ਹਾਂ ਦੀ ਸਰਕਾਰ ਲੈਵਲ ਤੇ, ਸਟੇਟ ਗਵਰਨਮੈਂਟ ਲੈਵਲ ਤੇ, ਸਰ ਦੀ ਇੱਕੋ ਗੱਲ ਹੁੰਦੀ ਆ, ਹੋ ਜਾਊਗਾ। ਸੋ ਇਹ ਬਹੁਤ ਐਦਾਂ ਦੇ ਅਜ਼ੀਜ਼ ਸਤਿਕਾਰਯੋਗ ਨੇਤਾ ਘੱਟ ਮਿਲਦੇ ਆ, ਲੇਕਿਨ ਜਿੱਥੇ ਮਹਿਸੂਸ ਕਰੋਗੇ 30,500 VLE ਆ ਤੇ ਇਹਨਾਂ ਨਾਲ ਚਾਰ ਚਾਰ ਬੰਦੇ ਪਰਿਵਾਰ ਦੇ ਜੁੜੇ ਹੋਏ ਆ। ਮਤਲਬ ਜੇ ਮੈਂ ਗੱਲ ਕਰਾਂ CSC ਪਰਿਵਾਰ ਜਿਹੜਾ ਹੈਗਾ ਪੰਜਾਬ 'ਚ 1.5 ਤੋਂ 2 ਲੱਖ VLE ਜਿਹੜਾ ਆਪਣਾ ਪਰਿਵਾਰ ਹੈਗਾਗਾ, ਜਿਹੜਾ ਸਿੱਧੇ ਤੌਰ ਤੇ VLE CSC ਨਾਲ ਜੁੜਿਆ ਹੋਇਆ ਹੈਗਾ। ਇਹ ਤੋਂ ਇਲਾਵਾ ਕੁਝ ਸਾਡੇ VLE ਆ ਜਿਨ੍ਹਾਂ ਨੇ EMPLOYMENT ਬਹੁਤ ਦਿੱਤੀ ਹੈ। 10-10 ਬੰਦੇ, 15-15 ਬੰਦੇ, 20-20 ਬੰਦੇ ਉਹਨਾਂ ਨੇ ਆਪਣੇ ਸੈਂਟਰਸ ਤੇ ਰੱਖੇ ਹੋਏ ਆ ਆਪਣੇ ਬਿਜ਼ਨਸ ਦੇ ਹਿਸਾਬ ਨਾਲ। ਔਰ ਬੜੀ ਖੁਸ਼ੀ ਹੁੰਦੀ ਆ ਸਰ ਸੈਂਟਰ ਵੇਖ ਕੇ। ਤੁਹਾਨੂੰ ਅਸੀਂ ਪਿਕਚਰ ਵੀ ਦਿਖਾਵਾਂਗੇ ਸਰ ਇੱਕ ਛੋਟੀ ਜੀ 2 ਮਿੰਟ ਦੀ, ਉਹਦੇ 'ਚ ਅਸੀਂ ਇਹੀ ਚੀਜ਼ਾਂ ਦਿਖਾਈਆਂ ਵੀ ਸਾਡਾ VLE grass root level ਤੇ, ਅਰਬਨ ਏਰੀਆ ਦੇ ਵਿੱਚ, ਰਿਮੋਟ ਏਰੀਆ ਦੇ ਵਿੱਚ, ਰੂਰਲ ਏਰੀਆ ਦੇ ਵਿੱਚ ਕਿੰਨਾ ਕਿਸੇ ਵੀ ਮੀਂਹ ਕਣੀ ਹਨੇਰੀ ਬਾਰਡਰ ਏਰੀਏ ਦੇ ਵਿੱਚ ਕਿੱਦਾਂ ਕੰਮ ਕਰਦਾਗਾ। ਮੈਂ ਸਰ ਹੁਣੇ ਲਾਸਟ ਫਾਜ਼ਿਲਕਾ ਗਿਆ ਸੀ ਔਰ ਫਾਜ਼ਿਲਕਾ ਸ਼ਾਮ ਨੂੰ ਅਸੀਂ
ਸਵਾਗਤ ਕੀਤਾ ਜਾਏ, ਕਿਉਂਕਿ ਪੰਜਾਬ ਦੇ ਵਿੱਚ ਨੰਬਰ 1 ਟ੍ਰਾਂਜੈਕਸ਼ਨ ਜਿਹੜੇ ਪ੍ਰਤਾਪ ਜੀ ਨੇ ਕੀਤੀਆਂ ਹੈਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਟੇਜ ਤੁਹਾਡੀ ਹੈ, ਇਹ ਸਟੇਜ ਤੇ ਵੱਧ ਤੋਂ ਵੱਧ VLE ਸਾਡੇ ਬੋਲਣ। ਸੋ ਪ੍ਰਤਾਪ ਜੀ, ਓਵਰ ਟੂ you.
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਸਾਰਿਆਂ ਨੂੰ CSC ਦਿਵਸ ਦੀਆਂ ਬਹੁਤ ਬਹੁਤ ਵਧਾਈਆਂ 16 ਸਾਲ ਦੀਆਂ। ਤੇ ਹਾਂਜੀ ਸਰ, ਮੈਂ ਨਾ ਆਪਣਾ ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਦੜੇਵਾਲੀ ਆਪਣਾ, ਉੱਥੋਂ ਦਾ CSC VLE ਹਾਂ ਜੀ। ਤੇ ਸਰ, ਮੈਂ 2022 ਵਿੱਚ ਸ਼ੁਰੂ ਕੀਤਾ ਸੀਗਾ ਆਪਣਾ ਇਹ CSC VLE ਦਾ ਕੰਮ। ਉਸ ਟਾਈਮ ਜਾਣੀ ਕਿ ਪਹਿਲਾਂ ਮੇਰਾ ਪ੍ਰਾਈਵੇਟ ਜੌਬ ਕਰਦਾ ਸੀ ਮੈਂ। ਪ੍ਰਾਈਵੇਟ ਜੌਬ ਵਿੱਚ ਜਿੱਦਾਂ ਕਰੋਨਾ ਟਾਈਮ ਵਿੱਚ ਕਾਫੀ ਉਸ ਟਾਈਮ ਇਹ ਤੋੜ ਭੰਨ ਆਈ ਹੈ ਨਾ, ਸਾਰਾ ਬੰਦ ਹੋ ਗਿਆ ਕੰਮ ਉਸ ਟਾਈਮ। ਤੇ ਮੈਂ ਸੋਚਿਆ ਚਲੋ CSC VLE ਦਾ ਐਗਜ਼ਾਮ ਦਿੱਤਾ ਸੀਗਾ ਤੇ ਪ੍ਰਵੀਨ ਸਰ ਜੀ ਨਾਲ ਗੱਲ ਹੋਈ, ਸੁਨੀਲ ਸਰ ਜੀ ਨਾਲ ਗੱਲ ਹੋਈ, ਉਸ ਟਾਈਮ ਸ਼ੁਰੂ ਕੀਤਾ। ਤੇ ਪਹਿਲਾਂ ਪਹਿਲਾਂ ਮੈਨੂੰ ਜਾਣੀ ਕਿ ਘੱਟ ਰਿਸਪੌਂਸ ਸੀਗਾ, ਕਾਫੀ ਮਿਹਨਤ ਕੀਤੀ। ਮੈਂ ਜਿੰਨੀ ਵੀ ਟ੍ਰਾਂਜੈਕਸ਼ਨ ਕਰਦਾ ਵਾਂ, ਸਾਰੀ CSC ਤੋਂ ਹੀ ਕਰਦਾ ਵਾਂ। ਤੇ ਸਰ, ਬਹੁਤ ਵਧੀਆ ਕਸਟਮਰ ਜਾਣੀ ਕਿ ਮੇਰੇ ਪਿੰਡ ਵਿੱਚ ਚਾਰ ਪੰਜ ਪਿੰਡ ਦੇ ਮੇਰੇ ਕਸਟਮਰ ਹੈਗੇ ਆ ਮੇਰੇ ਕੋਲ ਕਾਫੀ ਜ਼ਿਆਦਾ। ਆਪਾਂ ਜੋ ਵੀ ਟਿਕਟ ਦਾ ਕੰਮ ਹੋ ਗਿਆ, ਟ੍ਰਾਂਜੈਕਸ਼ਨ ਸਾਰੇ VLEs ਨੂੰ ਪਤਾ ਹੀ ਆ, ਸਾਰੀ ਆਪਾਂ ਇਹਦੇ ਵਿੱਚ ਹੀ ਕਰਦੇ ਆ। ਮਤਲਬ CS ਤੋਂ ਬਾਹਰ ਮੈਂ ਕੋਈ ਕੰਮ ਨਹੀਂ ਕਰਦਾ। ਤੇ ਆਪਣਾ ਟ੍ਰਾਂਜੈਕਸ਼ਨ ਜੋ ਵੀ ਹੈਗੀ ਆ, ਟਿਕਟਿੰਗ ਦਾ ਕੰਮ, ਆਯੁਸ਼ਮਾਨ ਕਾਰਡ ਸਰ, ਜਿੱਦਾਂ ਵੀ ਕੈਂਪ ਵਿੱਚ ਕਾਫੀ ਕੰਮ ਅਸੀਂ ਕੀਤਾ ਵਾ। ਤੇ ਪ੍ਰਵੀਨ ਸਰ ਜੀ ਵੀ ਕਾਫੀ ਜਿੱਦਾਂ ਜਦੋਂ ਵੀ ਕਹਿੰਦੇ ਸੀਗੇ, ਮੋਟੀਵੇਟ ਵੀ ਕਰਦੇ ਰਹਿੰਦੇ ਸਾਨੂੰ। ਜਿੱਦਾਂ ਇੱਕ ਵਾਰੀ ਇਹਨਾਂ ਨੇ, ਮੈਨੂੰ ਹਜੇ ਵੀ ਗੱਲ ਯਾਦ ਆ ਵੀ ਇਹਨਾਂ ਨੇ ਕਿਹਾ ਸੀਗਾ ਵੀ ਜਿੱਦਾਂ ਆਪਾਂ ਮੰਨ ਲਓ ਤੁਸੀਂ 500 ਬੰਦਿਆਂ ਦਾ ਵੀ ਆਯੁਸ਼ਮਾਨ ਕਾਰਡ ਬਣਾ ਦਿੰਦੇ ਹੋ, ਉਹਦੇ ਵਿੱਚੋਂ ਇੱਕ ਵੀ ਅਗਰ ਲੋੜਵੰਦ ਦੀ ਅਗਰ ਸਹਾਇਤਾ ਹੋ ਗਈ, ਜਾਣੀ ਕਿ ਉਹਦੀ ਜਾਨ ਬਚ ਜਾਂਦੀ ਹੈ ਇਸ ਟਾਈਮ, ਤਾਂ ਤੁਹਾਡੇ ਲਈ ਬਹੁਤ ਵੱਡਾ ਪੁੰਨ ਦਾ ਕੰਮ ਹੋਊਗਾ। ਇਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਉਹਨਾਂ ਦੀ ਸਰ। ਤੇ ਬਾਕੀ ਸਰ, ਮੈਂ ਚਾਹੁੰਦਾ ਵੀ ਜਿੱਦਾਂ ਜਿਹੜੀਆਂ ਸਰਵਿਸ ਹੋਰ ਵੀ ਹੈਗੀਆਂ ਵਾ, ਜਿਹੜੀਆਂ ਆਪਣੀ ਜਿਹੜੀ ਰਿਕੁਆਇਰਮੈਂਟ ਹੈਗੀ ਆ ਸਰ, ਮੈਂ ਆਪਣੇ ਜਾਣੀ ਕਿ ਹੈੱਡ ਸਾਹਿਬ ਨੂੰ ਵੀ, ਆਪਣਾ ਪੰਜਾਬ ਸਟੇਟ ਹੈੱਡ ਨੂੰ ਵੀ ਰਿਕੁਐਸਟ ਕਰਦਾ ਵਾਂ ਵੀ ਵੱਧ ਤੋਂ ਵੱਧ ਸੇਵਾਵਾਂ ਸਾਨੂੰ ਦੇਣ ਤਾਂ ਕਿ ਆਪਾਂ ਨਾਗਰਿਕਾਂ ਤੱਕ ਉਹ ਪਹੁੰਚਾ ਸਕੀਏ ਵੱਧ ਤੋਂ ਵੱਧ ਸੇਵਾਵਾਂ ਜਿਹੜੀਆਂ ਹੈਗੀਆਂ ਵਾ। ਤੇ ਜਾਣੀ ਕਿ ਬਹੁਤ ਸਾਨੂੰ ਇਸ ਜਾਣੀ ਜਾਣ ਪਛਾਣ ਸਾਡੀ ਜਿਹੜੀ ਆ ਪਛਾਣ ਬਹੁਤ ਵਧੀਆ, CSC ਨੇ ਸਾਡੀ ਬਹੁਤ ਵਧੀਆ ਪਛਾਣ ਬਣਾਈ ਆ ਸਾਰੇ ਜਾਣੀ ਕਿ ਨੇੜੇ ਤੇੜੇ, ਜਿੱਦਾਂ ਵੀ ਪਹਿਲਾਂ ਸਾਨੂੰ ਕੋਈ ਨਹੀਂ ਜਾਣਦਾ।
ਤੇ ਸੀਐਸਸੀ ਨੇ ਇੱਕ ਅਲੱਗ ਹੀ ਪਛਾਣ ਦਿੱਤੀ ਆ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਸੀਐਸਸੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਸਰ। Thank
Pratap ਜੀ, ਦੋ ਸਵਾਲ। ਦੇਖੋ ਜੀ, ਇਹਨਾਂ ਨੇ ਸਾਰੀਆਂ ਚੀਜ਼ਾਂ ਦੱਸਤੀਆਂ ਸਾਨੂੰ, ਮੇਰੇ ਵੱਲੋਂ ਵੀ ਦੱਸਤਾ ਜੀ, ਸੁਨੀਲ ਜੀ ਵੱਲੋਂ ਵੀ ਦੱਸਤਾ ਜੀ ਕਿ ਗਾਈਡ ਕੀਤਾ। ਮੇਨ ਤੇ ਚੱਕਰ ਹੈ, ਸੇਵਾ ਤੇ ਅਸੀਂ ਕਰ ਲਈ, ਸੇਵਾ ਤੇ ਕਰਨੀ ਹੈ, ਕਰਨੀ ਵੀ ਚਾਹੀਦੀ ਹੈ। ਇਹ ਦੱਸੋ ਜੀ ਸਾਰੇ ਵੀਐਲਈਜ਼ ਨੂੰ ਕਿ ਤੁਹਾਡੀ ਮੰਥਲੀ ਇਨਕਮ ਜਿਹੜੀ ਹੈਗੀ ਆ ਉਹ ਕਿੰਨੀ ਆ? ਉਹ ਮੇਨ ਕੁਐਸਚਨ ਆ ਸਾਡਾ।
ਸਰ, ਸਿਰਫ ਸੀਐਸਸੀ ਤੋਂ ਮੇਰੀ 50 ਤੋਂ 60 ਹਜ਼ਾਰ ਰੁਪਈਆ ਸੀਐਸਸੀ ਸੇਵਾਵਾਂ ਜਿਹੜੀ ਉਸ ਤੋਂ ਹੈ।
ਇੱਕ ਤਾਲੀ ਤੇ ਬਣਦੀ ਹੈ। ਪ੍ਰਤਾਪ ਜੀ, ਦੂਜਾ ਮੇਰਾ ਸਵਾਲ ਤੁਹਾਨੂੰ ਇਹ ਹੈ, ਦੇਖੋ ਜੀ, ਇਹ ਲਾਈਵ ਹੈ ਕਿਉਂਕਿ ਬਹੁਤ ਸਾਰੇ ਸਾਡੇ ਚੈਨਲ ਪਾਰਟਨਰ ਵੀ ਜੁੜੇ ਹੋਏ ਆ ਕਿ ਵੀਐਲਈ ਜੋ ਵੀ ਬੋਲ ਰਹੇ ਆ, ਅਸੀਂ ਕੁਝ ਕੋਈ ਪਹਿਲਾਂ ਕੋਈ ਗੱਲਬਾਤ ਨਹੀਂ ਕਰੀ, ਤੁਹਾਡੇ ਸਾਹਮਣੇ ਸਟੇਜ ਤੇ ਆ ਜੀ ਸਭ ਕੁਝ। ਸੋ ਚੇਅਰਮੈਨ ਸਾਹਿਬ, ਮੈਂ ਦੱਸਣਾ ਚਾਹੁੰਦਾ ਕਿ ਮੁਹੰਮਦ ਇਸ਼ਫਾਕ ਸਰ ਡੀਸੀ ਸੀਗੇ ਜੀ ਗੁਰਦਾਸਪੁਰ, ਬਾਅਦ ਚੋਂ ਸਪੈਸ਼ਲ ਸੈਕਟਰੀ ਆਏ ਜੀ ਇੱਥੇ ਚੰਡੀਗੜ੍ਹ, ਮੁਕੇਸ਼ ਸਰ ਵੀ ਮੇਰੇ ਨਾਲ ਗਏ ਸੀਗੇ। ਸੋ ਉਹਨਾਂ ਦਾ ਜਿਹੜਾ ਟਰਸਟ ਸੀਗਾ ਵੀਐਲਈ ਤੇ, ਸਰ ਮੈਂ ਦੱਸਣਾ ਚਾਹੁੰਦਾ ਕਿ ਮੈਨੂੰ ਬਹੁਤ ਪ੍ਰਾਊਡ ਹੁੰਦਾ ਕਿ ਉਹਨਾਂ ਨੇ ਸਾਡਾ ਜਿਹੜਾ ਸੀਐਸਸੀ ਦਾ ਚੈਨਲ ਹੈ, ਪ੍ਰੋਪਰ ਉਹਨਾਂ ਨੇ ਸਰ ਪੈਨਸ਼ਨ ਸਾਡੇ ਥਰੂ ਅਪਲਾਈ ਕਰਾਈ, ਲੇਬਰ ਕਾਰਡ ਉਹਨਾਂ ਨੇ ਆਫਲਾਈਨ ਫਾਰਮ ਸਾਡੇ ਵੀਐਲਈ ਥਰੂ ਅਪਲਾਈ ਕਰਾਏ। ਤੇ ਅੱਜ ਜਿਹੜੀ ਇਹ ਗੱਲ ਕਰ ਰਹੇ ਆ ਪ੍ਰਤਾਪ ਜੀ ਕਿ ਉਹਦੇ ਨਾਲ ਇੱਕ ਬੇਸ ਬਣ ਗਿਆ ਪ੍ਰਤਾਪ ਜੀ ਦਾ, ਐਂਡ ਐਕਸਿਸ ਬੈਂਕ ਦੇ ਬੈਂਕ ਬੀਸੀ ਵੀ ਹੈਗੇ ਸਰ। ਸੋ ਇਹ ਬਹੁਤ ਸਾਡੇ ਲਈ ਸਾਰਿਆਂ ਲਈ ਮਾਣ ਦੀ ਗੱਲ ਹੈ। ਸੋ ਪ੍ਰਤਾਪ ਜੀ, ਤੁਹਾਡਾ ਇੱਥੇ ਆਉਣ ਤੇ ਪਹੁੰਚਣ ਦੇ ਸਾਰੇ ਸਾਡੀ ਟੀਮ ਵੱਲੋਂ ਧੰਨਵਾਦ ਵੀ ਹੈ, ਤੁਹਾਡਾ ਸਵਾਗਤ ਵੀ ਹੈ ਤੇ thank you. ਤੁਸੀਂ ਇਦਾਂ ਹੀ ਕੰਮ ਕਰਦੇ ਰਹੋ। ਗੈਸਟ ਦੇ ਵੀ ਅਸੀਂ ਵਿਚਾਰ ਸੁਣਾਂਗੇ, ਬਾਕੀ ਜਿਹੜਾ ਤੁਸੀਂ ਕੰਮ ਕੀਤਾ ਉਹਦੇ ਬਾਰੇ ਵੀ ਅਸੀਂ ਜਿਹੜਾ ਜਿਵੇਂ ਸੈਸ਼ਨ ਚੱਲੇਗਾ ਅਸੀਂ ਚਾਨਣਾ ਪਾਵਾਂਗੇ। ਸੋ ਸਭ ਤੋਂ ਪਹਿਲਾਂ ਮੈਂ ਭੁਪਿੰਦਰ ਸਰ ਨੂੰ ਇਨਵਾਈਟ ਕਰਾਂਗਾ ਕਿ ਸਰ ਆਉਣ ਤੇ ਵੀਐਲਈਸ ਤੇ ਜਿਹੜਾ ਗੈਸਟ ਆ ਉਹ ਸਵਾਗਤ ਕਰਾਂਗੇ। So sir, well, please the dais ਤੇ ਆਓ ਜੀ। Thank you ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਅੱਜ ਸੀਐਸਸੀ ਦਿਵਸ ਅਸੀਂ ਮਨਾ ਰਹੇ ਹੈਗੇ ਆ, ਜਿਹਦੇ ਚ ਮੈਂ ਦਿਲ ਤੋਂ ਜਿੰਨੇ ਵੀ ਸਾਡੇ ਚੈਨਲ ਪਾਰਟਨਰ ਆਏ ਨੇ, ਜਿੰਨੇ ਵੀਐਲਈ ਸਾਰੇ ਜ਼ਿਲ੍ਹਿਆਂ ਤੋਂ ਆਏ ਨੇ ਔਰ ਸਮੂਹ ਸੀਐਸਸੀ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ। ਤੇ ਇਸ ਤੋਂ ਇਲਾਵਾ ਸਾਡੇ ਪਦਮਦੀਪ ਸਰ, ਅਸਿਸਟੈਂਟ ਕਮਿਸ਼ਨਰ BOCW PCS, ਉਸ ਤੋਂ ਇਲਾਵਾ ਅਮਰਦੀਪ ਸਰ ਫਿਸ਼ਰੀ ਡਿਪਾਰਟਮੈਂਟ ਤੋਂ ਸੀਨੀਅਰ ਫਿਸ਼ਰੀ ਆਫੀਸਰ ਨੇ, ਉਸ ਤੋਂ ਇਲਾਵਾ ਨਿਤਿਨ ਰੇਖੀ ਸਰ HDFC state head ਨੇ, ਔਰ ਜਿੰਨੇ ਵੀ ਸਾਡੇ ਸਤਿਕਾਰਯੋਗ ਪਿਰਾਮਿਲ ਤੋਂ ਮਨੂ ਸਾਹਿਬ ਐਕਸਿਸ ਬੈਂਕ ਤੋਂ ਆਏ ਨੇ, ਅਭੀ ਜੀ SBI life ਤੋਂ ਆਏ ਨੇ, ਨਾਮ ਬਹੁਤ ਜ਼ਿਆਦਾ ਨੇ, ਸੋ ਮੈਂ ਸਭ ਦਾ ਧੰਨਵਾਦ ਕਰਦਾ ਇੱਥੇ ਆਉਣ ਤੇ। ਉਸ ਤੋਂ ਇਲਾਵਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਸੀਐਸਸੀ ਦਿਵਸ ਨੂੰ ਅੱਜ 16 ਸਾਲ ਹੋ ਗਏ ਨੇ, ਉਹਦੀ 16ਵੀਂ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਜਦੋਂ ਕੰਮ ਸ਼ੁਰੂ ਕੀਤਾ ਸੀਗਾ ਸੀਐਸਸੀ ਦਾ, ਉਦੋਂ ਤੋਂ ਲੈ ਕੇ ਬਹੁਤ ਜ਼ਿਆਦਾ ਚੇਂਜਸ ਆਈਆਂ। ਸਟਾਰਟ ਅਸੀਂ ਸਿਰਫ G2C ਤੋਂ ਕੀਤਾ ਸੀ। ਉਸ ਤੋਂ ਇਲਾਵਾ ਅਸੀਂ ਪਹੁੰਚਦੇ ਪਹੁੰਚਦੇ ਹੁਣ FI ਦੇ ਵਿੱਚ ਬਹੁਤ ਅੱਗੇ ਪਹੁੰਚ ਗਏ ਹਾਂ। ਬਹੁਤ ਸਾਡੇ ਨਾਲ ਪਾਰਟਨਰ ਜੁੜ ਗਏ ਹੈ ਔਰ ਬਹੁਤ ਜ਼ਿਆਦਾ ਜਿਹੜਾ ਹੈਗਾ ਇਨਕਮ ਵੀਐਲਈ ਦੀ ਵਧੀ ਹੈਗੀ ਹੈ, ਜਿਸ ਨਾਲ ਲੋਕਲ ਲੈਵਲ ਤੇ, ਅਰਬਨ ਤੇ ਰੂਰਲ ਦੇ ਵਿੱਚ ਸਾਡੇ VLEs ਘਰ ਘਰ ਸੇਵਾਵਾਂ ਜਿਹੜੀਆਂ ਪਹੁੰਚਾਉਂਦੇ ਨੇ, ਭਾਵੇਂ ਉਹ ਬੈਂਕਿੰਗ ਦੀਆਂ ਹੋਣ, ਭਾਵੇਂ ਆਧਾਰ ਦੀਆਂ ਹੋਣ, ਭਾਵੇਂ ਪੈਨ ਕਾਰਡ ਹੋਏ, G2C ਹੋਏ, ਬੈਂਕਿੰਗ ਹੋਏ, ਇੰਸ਼ੋਰੈਂਸ, ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਪਹੁੰਚਾਉਂਦੇ ਆ। ਅਸੀਂ ਲਾਸਟ ਮੀਟਿੰਗ 'ਚ ਇਕੱਠੀ ਸੀ ਸੈਕਟਰੀ ਸਾਹਿਬ ਦੀ ਦਿੱਲੀ, ਸੋ ਉੱਥੇ ਪੰਜਾਬ ਦਾ ਨੰਬਰ ਅਸੀਂ ਫਿਨਿਸ਼ ਕਰਕੇ ਆਏ ਸੀ ਵੀ ਸਾਡਾ ਕੰਪਲੀਟ ਹੋ ਗਿਆ। ਸੋ ਡਿਪਾਰਟਮੈਂਟ ਔਰ VLE ਸਦਕਾ ਅਸੀਂ ਇਹੋ ਜਿਹੇ ਜਿਹੜੇ ਹੈਗੇ ਆ, ਇਹ ਇੱਕ ਉਦਾਹਰਨ ਹੈ, ਅਸੀਂ ਇਹ ਚੀਜ਼ਾਂ ਪੂਰੀਆਂ ਕਰਦੇ ਰਹਿੰਦੇ ਆ। ਸੋ ਮੈਂ ਇੰਨਾ ਕਹਿੰਦੇ ਹੋਏ ਧੰਨਵਾਦ ਕਰੂੰਗਾ ਤੇ ਰਿਕੁਐਸਟ ਕਰੂੰਗਾ ਪ੍ਰੋਗਰਾਮ ਅੱਗੇ ਸਟਾਰਟ ਕੀਤਾ ਜਾਵੇ। Thank you.
Sir ਨੇ ਇੱਕ ਬੜੀ ਇੰਪੋਰਟੈਂਟ ਜਿਹੜੀ ਸਾਡੀ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ ਹੈ ਕਿ ਫਿਸ਼ਰੀ ਡਿਪਾਰਟਮੈਂਟ ਦਾ ਜਿਹੜਾ ਟਾਰਗੇਟ ਸੀਗਾ, ਜਿਹੜਾ ਪੰਜਾਬ ਲਈ ਐਲੋਕੇਟ ਹੋਇਆ ਸੀਗਾ, ਉਹਨੂੰ ਅਸੀਂ ਕੰਪਲੀਟ ਕੀਤਾ। ਸੋ ਇਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਇਹ ਸਾਰਾ ਕੰਮ ਤੁਹਾਡੇ ਕਰਕੇ ਹੀ ਪੋਸੀਬਲ ਹੋਇਆ। ਸੋ ਇੱਕ ਵਾਰੀ ਆਪਣੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ ਪਲੀਜ਼। ਬਹੁਤ ਵਧੀਆ, ਕਿਉਂਕਿ ਇਦਾਂ ਹੀ ਹੌਸਲਾ ਵੱਧਦਾ। ਸਟੇਟ ਲੈਵਲ ਤੋਂ, ਨੈਸ਼ਨਲ ਲੈਵਲ ਤੋਂ ਜਿੰਨੇ ਵੀ ਅਧਿਕਾਰੀ ਪਹੁੰਚੇ ਆ, ਮੈਂ ਉਹਨਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਕਰਦਾ, ਐਕਸਿਸ ਬੈਂਕ ਤੋਂ, HDFC bank ਤੋਂ, ਚਾਹੇ ਉਹ ਡਿਸ਼ TV ਤੋਂ। ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਸੋ ਸਰ ਦਾ ਸਨਮਾਨ ਸਟੇਟ ਹੈਡ, ਚੇਅਰਮੈਨ ਸਰ, ਪੂਰੀ ਟੀਮ ਵੱਲੋਂ। Thank you sir, thank you, ਬਹੁਤ ਧੰਨਵਾਦ ਜੀ। ਸੋ ਮੈਂ ਇੱਕ ਸਰ ਤੁਹਾਡੀ ਪਰਮਿਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਮਨ ਸਰਵਿਸ ਸੈਂਟਰ CSC ਦੀ 16ਵੀਂ ਵਰ੍ਹੇਗੰਢ ਹੈ। ਮੈਂ ਇਹਦੇ ਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਇੱਕ ਨਵਾਂ ਦਿਨ ਚੜ੍ਹਦਾ ਹੈ ਔਰ ਹਰ ਰੋਜ਼ ਉਹ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਕਈ ਦਿਨ ਇਸ ਤਰ੍ਹਾਂ ਦੇ ਹੁੰਦੇ ਆ ਕਿ ਤਾਂ ਉਮਰ ਜਿਹੜੇ ਆ ਉਹ ਯਾਦ ਰਹਿੰਦੇ ਆ। ਕਈ ਦਿਨ ਇਸ ਤਰ੍ਹਾਂ ਦੇ ਹੁੰਦੇ ਕਿ ਰਹਿੰਦੀ ਜ਼ਿੰਦਗੀ ਤੱਕ ਸਾਡੀ ਜ਼ਿੰਦਗੀ ਲਈ ਉਹ ਯਾਦਗਾਰ ਬਣ ਜਾਂਦੇ ਆ। ਅੱਜ ਦਾ ਇਹ ਦਿਨ ਵੀ ਮੇਰੇ ਲਈ ਯਾਦਗਾਰ ਬਣ ਗਿਆ। ਤੁਹਾਡੇ ਸਾਰਿਆਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਸਰਦਾਰ ਭੁਪਿੰਦਰ ਸਿੰਘ ਜੀ, ਜਿਹੜੇ ਕਿ ਸਾਡੇ ਸਟੇਟ ਹੈੱਡ ਨੇ, ਬਹੁਤ ਲੰਮੇ ਸਮੇਂ ਤੋਂ ਇਹ ਆਪਣੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਨੇ, ਔਰ ਸਰਦਾਰ ਅਮਰਦੀਪ ਸਿੰਘ ਜੀ, ਸਰਦਾਰ ਕੰਵਰਦੀਪ ਸਿੰਘ ਜੀ, ਜਿਹੜੇ ਕਿ ਸਾਡੇ ਚੇਅਰਮੈਨ ਸਾਹਿਬ ਨੇ ਔਰ ਕਾਫੀ ਲੰਮੇ ਸਮੇਂ ਤੋਂ ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਜਿਹੜੇ ਹਾਜ਼ਰ ਨੇ, ਸਰਦਾਰ ਪਦਮਜੀਤ ਸਿੰਘ ਜੀ, ਸਾਡੇ Building and Other Construction Worker Board ਦੇ ਵਿੱਚ ਵਿਸ਼ੇਸ਼ ਸੇਵਾਵਾਂ ਨਿਭਾ ਰਹੇ ਨੇ, ਸਾਡੇ ਅਫਸਰ ਸਾਹਿਬਾਨ ਨੇ। ਔਰ ਇਹਦੇ ਨਾਲ ਨਿਤਿਨ, ਹਾਂਜੀ, ਰਿਖੀ ਜੀ HDFC ਤੋਂ, ਜਿੱਥੇ ਮੈਂ ਤੁਹਾਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਮੈਂ ਇੱਕ ਤੁਹਾਡੇ ਕੋਲੋਂ ਸਵਾਲ ਵੀ ਪੁੱਛਣਾ, ਮੈਂ ਬੇਨਤੀ ਕਰਾਂਗਾ ਕਿ ਮੈਨੂੰ ਜਵਾਬ ਦਿਓ ਜ਼ਰੂਰ। ਜਿਹੜਾ ਇੱਕ ਪੰਚ ਹੁੰਦਾ ਹੈ, ਸਾਡੇ ਪਿੰਡਾਂ ਦੇ ਵਿੱਚ ਪੰਚ ਦੀ ਘਰਵਾਲੀ ਨੂੰ ਕੀ ਆਖਦੇ ਆ? ਪੰਚਣੀ। ਉੱਚੀ ਖੁੱਲ੍ਹ ਕੇ ਆਵਾਜ਼ ਜਵਾਬ ਦਿਓ। ਸਰਪੰਚ ਦੀ ਘਰਵਾਲੀ ਨੂੰ ਕੀ ਆਖਦੇ ਆ? ਲੰਬੜਦਾਰ ਦੀ ਘਰਵਾਲੀ ਨੂੰ ਕੀ ਆਖਦੇ ਆ? ਤੇ ਜੇਕਰ ਘਰ ਵਾਲੀ BLE ਹੋਵੇ ਤੇ ਫਿਰ ਉਹਦੇ ਹਸਬੈਂਡ ਨੂੰ ਕੀ ਆਖਾਂਗੇ? ਮੈਂ ਵੀ BLE ਹਾਂ। ਕੁਝ ਹੋਰ ਕਹਿਣਾ ਚਾਹੀਦਾ, BLE ਦਾ ਫਿਰ ਫੀਮੇਲ ਮੇਲ ਬਣਦਾ, ਕੋਈ ਮੇਲ ਸ਼ਬਦ ਲੱਭ ਲਿਓ ਇਹਦੇ ਲਈ। ਬੈਲੀ। ਅਸਲ ਦੇ ਵਿੱਚ ਬ੍ਰਦਰ BLE ਉਹੀ ਬਣਦਾ ਜਿਹਦੇ ਵਿੱਚ ਕੁਝ ਕਰਨ ਦੀ ਹਿੰਮਤ ਹੋਵੇ, ਕਿਉਂਕਿ ਜਦੋਂ ਇਨਸਾਨ ਦੀ ਕੋਸ਼ਿਸ਼ ਹੁੰਦੀ ਕਿ ਮੈਂ ਕੰਮ ਕਰਨਾ ਹੈ, ਉਹ ਕੰਮ ਲੱਭਦਾ ਹੈ, ਔਰ ਜਦੋਂ ਕੰਮ ਲੱਭਦਾ ਫਿਰ ਕੰਮ ਦੇ ਵਿੱਚ ਨੁਕਸ ਲੱਭਦਾ ਕਿ ਮੇਰੇ ਤੋਂ ਨਹੀਂ ਹੋਣਾ, ਮੈਂ ਕਿੱਦਾਂ ਕਰੂੰ, ਮੇਰੇ ਕੋਲ ਕੌਣ ਆਊ, ਕਿੰਨੇ ਕੁ ਪੈਸੇ ਬਚਣਗੇ। ਪਰ ਸੱਚੀ ਗੱਲ ਹੈ, ਇਹ ਜਿਹੜੀ ਕਹਾਵਤ ਹੈ ਢੁਕਦੀ ਹੈ ਤੁਹਾਡੇ ਤੇ, ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦੇ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦੇ, ਸੀਨਾ ਪਾੜ ਕੇ ਪੱਥਰਾਂ ਦੇ। ਮੇਰਾ ਜਨਮ 13 ਜਨਵਰੀ 1983 ਦਾ, ਔਰ ਸਨ 96-97 ਦੇ ਵਿੱਚ ਮੈਂ ਕੰਮ ਕਰਨਾ ਸ਼ੁਰੂ ਕਰਤਾ ਸੀ, ਪੈਸੇ ਕਮਾਉਣੇ ਸ਼ੁਰੂ ਕਰ ਦਿੱਤੇ ਸੀ। ਜਦੋਂ ਮੇਰੀ ਪਲੱਸ 2 ਦੀ ਪੜ੍ਹਾਈ ਖਤਮ ਹੋਈ, ਮੈਂ ਫਸਟ ਈਅਰ 'ਚ ਦਾਖਲਾ ਲਿਆ 24 ਮਈ 2001, ਮੇਰੀ ਉਮਰ 16-17 ਸਾਲ ਸੀ, ਉਦੋਂ ਮੈਂ ਆਪਣੀ ਦੁਕਾਨ ਪਾ ਲਈ ਸੀ। ਕੰਮ ਕੀਤਾ, ਮਿਹਨਤ ਕੀਤੀ, ਦਿਨ ਰਾਤ ਦਸਾਂ ਨਹੁੰਆਂ ਦੀ ਕਿਰਤ ਕੀਤੀ। 2012 ਦੇ ਵਿੱਚ ਆਮ ਆਦਮੀ ਪਾਰਟੀ ਦਾ ਜਨਮ ਹੋਇਆ। ਤੁਹਾਡੇ ਵਿੱਚੋਂ ਸਾਰਿਆਂ ਦੇ ਮੈਂ ਚਿਹਰੇ ਜਾਣਦਾ, ਸਾਰੇ ਝਾੜੂ ਵਾਲੇ ਹੀ ਆ, ਮੈਨੂੰ ਪਤਾ, ਕੋਈ ਟਾਵਾਂ ਇੱਕ ਅੱਧਾ ਹੋਊ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਜਿਵੇਂ ਤੁਸੀਂ ਵੀ ਪਿੰਡ ਦਾ ਸਾਡਾ ਸਰਪੰਚ ਸਾਡੀ ਗੱਲ ਨਹੀਂ ਸੁਣਦਾ, ਸਾਨੂੰ ਐਵੇਂ ਹੀ ਸਮਝਦੇ ਆ, ਅਸੀਂ ਇਕੱਠੇ ਹੋ ਕੇ ਤੁਰੇ ਆਮ ਬੰਦੇ ਸਾਰੇ। ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਪਾਰਟੀ ਨੇ ਪਹਿਲਾਂ ਬੂਥ ਦਾ ਪ੍ਰਧਾਨ ਲਗਾਇਆ, ਫਿਰ ਸਰਕਲ ਦਾ ਪ੍ਰਧਾਨ ਲਗਾਇਆ, ਫਿਰ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਯੂਥ ਵਿੰਗ ਦੀ ਜ਼ਿੰਮੇਵਾਰੀ ਦਿੱਤੀ। 9 ਹਲਕੇ ਆਉਂਦੇ ਨੇ, ਗੜ੍ਹਸ਼ੰਕਰ, ਨਵਾਂਸ਼ਹਿਰ, ਬੰਗਾ, ਬਲਾਚੌਰ, ਚਮਕੌਰ ਸਾਹਿਬ, ਰੋਪੜ, ਖਰੜ, ਮੋਹਾਲੀ ਤੇ ਅਨੰਦਪੁਰ ਸਾਹਿਬ।
ਮੈਂ ਟਿਕਟ ਅਪਲਾਈ ਨਹੀਂ ਕੀਤੀ। 2017 ਦੇ ਵਿੱਚ ਪਾਰਟੀ ਨੇ ਘਰ ਬੈਠੇ ਨੂੰ ਟਿਕਟ ਦਿੱਤੀ, 1 ਰੁਪਿਆ ਇਲੈਕਸ਼ਨ ਤੇ ਨਹੀਂ ਖਰਚਿਆ। ਪੂਰਾ ਮਾਝਾ ਤੇ ਪੂਰਾ ਦੁਆਬਾ, ਉਹਦੇ ਵਿੱਚੋਂ ਸਿਰਫ 2 ਸੀਟਾਂ ਪਹਿਲੀ ਵਾਰ ਆਈਆਂ ਸੀ। ਉਹਨਾਂ ਦੋਵਾਂ ਦੇ ਵਿੱਚੋਂ ਇੱਕ ਗੜ੍ਹਸ਼ੰਕਰ ਦੀ ਸੀ, ਹਲਕੇ ਗੜ੍ਹਸ਼ੰਕਰ ਦੇ।